ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ, ਪੰਜਾਬ ਗਵਰਨਮੈਂਟ ਨੇ ਨਵੀਆਂ ਵੈਕੈਂਸੀਆਂ ਕੱਢ ਦਿੱਤੀਆਂ, ਠੀਕ ਹੈ ਜੀ। ਰੋਡਵੇਜ਼ ਦੀ ਰੈਗੂਲਰ ਭਰਤੀ ਆ ਗਈ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਪੋਸਟਾਂ ਬਾਰੇ। Punjab State Bus Stand Management ਵੱਲੋਂ ਸਿੱਧੀ ਭਰਤੀ ਕੱਢ ਦਿੱਤੀ ਗਈ, ਠੀਕ ਹੈ ਜੀ। ਤਨਖਾਹ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਰੁਪਇਆ ਪੇ ਸਕੇਲ ਰਹਿ ਜਾਣਾ ਤੇ ਯੋਗਤਾ ਨਾਲ ਬੀ ਏ ਬੀ ਕੌਮ ਮੰਗੀ ਗਈ ਹੈ, ਠੀਕ ਹੈ ਜੀ। ਤੁਸੀਂ ਅਪਲਾਈ ਕਿਵੇਂ ਕਰਨਾ, ਤੁਹਾਨੂੰ ਡਿਟੇਲ ਵੀ ਦੱਸਿਆ ਜਾਊਗਾ। ਪਹਿਲਾਂ ਚੱਲਦੇ ਹਾਂ ਆਪਾਂ ਨੋਟੀਫਿਕੇਸ਼ਨ ਤੇ, ਉਸ ਨੂੰ ਚੰਗੀ ਤਰ੍ਹਾਂ ਰੀਡ ਕਰਦੇ ਹਾਂ, ਕਿੰਨੀਆਂ ਪੋਸਟਾਂ ਨੇ, ਕੀ ਕੁਛ ਮੰਗਿਆ ਗਿਆ, ਠੀਕ ਹੈ ਜੀ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ ਪਹਿਲਾਂ। ਹਾਂਜੀ, ਪੰਜਾਬ ਸਰਕਾਰ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ, ਠੀਕ ਹੈ। Punjab State Bus Stand Management Company Limited Chandigarh, ਠੀਕ ਹੈ ਜੀ, ਪਨ ਬੱਸ ਵੱਲੋਂ, ਠੀਕ ਹੈ, ਪੰਜਾਬ ਰੋਡਵੇਜ਼ ਵੱਲੋਂ ਹੇਠ ਲਿਖੇ ਅਹੁਦੇ ਨੇ ਅਰਜ਼ੀਆਂ ਦਾ ਸੱਦਾ ਦਿੱਤਾ, ਠੀਕ ਹੈ ਜੀ। ਆਓ ਹੁਣ ਗੱਲ ਕਰਦੇ ਹਾਂ ਫੁੱਲ ਡਿਟੇਲ ਬਾਰੇ। ਜੇ ਅਹੁਦੇ ਦੀ ਗੱਲ ਕਰੀਏ ਤਾਂ ਚੀਫ ਫਾਈਨੈਂਸ਼ੀਅਲ ਅਫਸਰ ਦਾ ਅਹੁਦਾ, ਠੀਕ ਹੈ ਜੀ। ਅਸਾਮੀਆਂ ਦੀ ਗਿਣਤੀ ਇੱਕ ਰਹਿ ਜਾਣੀ, ਠੀਕ ਹੈ। ਤਨਖਾਹ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪਲੱਸ ਦਸ ਪਰਸੈਂਟ ਸਾਲਾਨਾ ਵਾਧੇ ਨਾਲ ਦਿੱਤਾ ਜਾਣਗੇ, ਠੀਕ ਹੈ ਜੀ। ਸੱਠ ਹਜ਼ਾਰ ਰੁਪਇਆ ਪੇ ਸਕੇਲ ਰਹਿ ਜਾਣੀ ਤੁਹਾਡੀ, ਠੀਕ ਹੈ ਜੀ। ਅਤੇ ਇੱਕ ਪੋਸਟ ਰਹਿ ਜਾਣੀ, ਠੀਕ ਹੈ, ਚੀਫ ਫਾਈਨੈਂਸ਼ੀਅਲ ਦੀ ਪੋਸਟ ਹੈ ਜੀ, ਜਿਹਦੇ ਲਈ ਤੁਸੀਂ ਅਪਲਾਈ ਕਰਨਾ ਜੀ। ਅਤੇ ਲਾਸਟ ਡੇਟ ਦੀ ਗੱਲ ਕਰੀਏ ਇੱਕੀ ਦੋ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਇੱਕੀ ਦੋ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿ ਜਾਣੀ, ਜਿੰਨਾ ਤੱਕ ਤੁਸੀਂ ਆਪ ਅਪਲਾਈ ਕਰ ਸਕਦੇ ਹੋ। ਉਹਨਾਂ ਦਾ ਵਧੇਰੇ ਜਾਣਕਾਰੀ ਤੁਸੀਂ ਇਹਨਾਂ ਦੀ ਵੈਬਸਾਈਟ ਹੈ ਪੰਜਾਬ ਰੋਡਵੇਜ਼ ਪੰਜਾਬ ਗੌਰਮੈਂਟ ਡੋਟ ਇਨ 'ਤੇ ਤੁਸੀਂ ਚੈੱਕ ਕਰਦੇ ਰਹੋ ਜੀ। ਉਹਨਾਂ ਨੇ ਕਿਹਾ ਹੇਠ ਲਿਖੇ ਸ਼ਰਤਾਂ ਦੇ ਵੇਰਵੇ ਦੇ ਵੈਬਸਾਈਟ 'ਤੇ ਵਿਜ਼ਿਟ ਕਰੋ, ਠੀਕ ਹੈ। ਅਰਜੀ ਦਾ ਪਰਫਾਰਮਾ, ਠੀਕ ਹੈ ਜੀ, Punbus requirement at the rate Gmail dot com 'ਤੇ ਹੀ ਭੇਜਿਆ ਜਾਵੇਗਾ, ਠੀਕ ਹੈ ਜੀ। ਤੁਸੀਂ ਇਸ ਐਡਰੈਸ 'ਤੇ ਆਪਦਾ ਪਰਫਾਰਮਾ ਆਫਲਾਈਨ ਭੇਜ ਦੇਣਾ ਜੀ, ਠੀਕ ਹੈ, ਸਾਰਾ ਤਿਆਰ ਕਰਕੇ। ਉਹਨਾਂ ਕਿਹਾ ਭਰਤੀ ਨੋਟਿਸ ਸੰਬੰਧੀ ਸੋਧ ਅਤੇ ਵਧੇਰੇ ਜਾਣਕਾਰੀ ਉਹਨਾਂ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤਾ ਜਾਵੇਗਾ। ਮੈਨੇਜਮੈਂਟ ਡਾਇਰੈਕਟਰ ਪਨਬੱਸ ਵੱਲੋਂ ਇਹ ਭਰਤੀ ਨੋਟਿਸ ਕੱਢਿਆ ਗਿਆ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਜੀ, ਚੀਫ ਫਾਈਨੈਂਸ਼ੀਅਲ ਦਾ ਅਹੁਦਾ ਰਹਿ ਜਾਣਾ, ਕੁੱਲ ਪੋਸਟ ਇੱਕ ਹੈ ਜੀ, ਠੀਕ ਹੈ। ਤਨਖਾਹ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪਲੱਸ ਦਸ ਪਰਸੈਂਟ ਦੇ ਵਾਧੇ ਨਾਲ ਤੁਹਾਨੂੰ ਪੇ ਸਕੇਲ ਦਿੱਤਾ ਜਾਣਾ। ਜੇ ਅੰਤਿਮ ਮਿਤੀ ਦੀ ਗੱਲ ਕਰੀਏ ਇੱਕੀ ਦੋ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿ ਜਾਣੀ। ਵਧੇਰੇ ਜਾਣਕਾਰੀ ਲਈ ਉਹਨਾਂ ਨੇ ਆਪਣੀ ਵੈਬਸਾਈਟ ਦਿੱਤੀ ਹੈ ਪੰਜਾਬ ਰੋਡਵੇਜ਼, ਠੀਕ ਹੈ ਜੀ। ਇਸ ਵੈਬਸਾਈਟ 'ਤੇ ਤੁਸੀਂ ਚੈੱਕ ਕਰਦੇ ਰਹਿਣਾ ਉਹਨਾਂ ਨੇ ਕੀ ਕੁਝ ਸ਼ਰਤਾਂ ਮੰਗੀਆਂ ਨੇ। ਇਸ ਤੋਂ ਇਲਾਵਾ ਜੇ ਤੁਸੀਂ ਆਪਦਾ ਪਰਫਾਰਮਾ ਸੈਂਡ ਕਰਨਾ ਤਾਂ ਉਸ ਲਈ ਉਹਨਾਂ ਨੇ ਆਪਦੀ ਵੈਬ ਦੱਸਿਆ Punbus requirement at the rate Gmail dot com 'ਤੇ ਹੀ ਭੇਜਿਆ ਜਾਵੇਗਾ, ਠੀਕ ਹੈ ਜੀ। ਪਰਫਾਰਮਾ ਤੁਸੀਂ ਇੱਥੇ ਭੇਜਣਾ ਜੀ, ਇੱਥੇ ਤੁਸੀਂ ਚੈੱਕ ਕਰ ਲੈਣਾ ਵਧੇਰੇ ਜਾਣਕਾਰੀ ਲੈਣ ਲਈ। ਅਤੇ ਭਰਤੀ ਨੋਟਿਸ ਸੰਬੰਧੀ ਕੋਈ ਸੋਧ ਆਉਂਦੀ ਆ ਤਾਂ ਉਹ ਵੀ ਇਸੇ ਵੈਬਸਾਈਟ 'ਤੇ ਦੱਸਿਆ ਜਾਊਗਾ। ਮੈਨੇਜਰ ਡਾਇਰੈਕਟਰ ਪਨਬੱਸ ਵੱਲੋਂ ਇਹ ਭਰਤੀ ਨੋਟਿਸ ਕੱਢਿਆ ਗਿਆ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ ਜਲਦੀ।